ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਹੁਤ ਹੀ ਇੱਕ ਸਿੰਪਲ ਜਿਹੜੀ ਕਢਾਈ ਹੈ ਜੀ, ਸਭ ਤੋਂ ਸੌਖੀ ਕਢਾਈ ਹੈ, ਉਹਦਾ ਡਿਜ਼ਾਈਨ ਦਿਖਾਉਣ ਲੱਗੀ ਹਾਂ। ਕਿਵੇਂ ਕੱਢਣਾ ਇਹ ਵੀ ਦੱਸਣ ਲੱਗੀ ਹਾਂ, ਕਿਉਂਕਿ ਕਈਆਂ ਨੂੰ ਸ਼ੌਂਕ ਹੁੰਦਾ ਪਰ ਬਹੁਤੀਆਂ ਕਢਾਈਆਂ ਜਿਵੇਂ ਆਪਣੇ ਦਿਮਾਗ ਵਿੱਚ ਨਹੀਂ ਆਉਂਦੀਆਂ। ਤਾਂ ਆਹ ਹੈਗੀ ਹੈ ਜੀ ਸਭ ਤੋਂ ਸਿੰਪਲ ਤੇ ਸੌਖੀ ਕਢਾਈ ਹੈਗਾ ਜੀ ਮੱਖੀ ਟਾਂਕਾ। ਮੱਖੀ ਟਾਂਕਾ ਜੀ, ਇਹ ਮੇਰੇ ਕੋਲ ਇੱਕ ਜਾਲੀ ਦਾ ਦੁਪੱਟਾ ਲਿਆਂਦਾ ਸੀਗਾ। ਜਾਲੀ ਦੇ ਦੁਪੱਟੇ ਦੇ ਉੱਤੇ ਆਮ ਡਿਜ਼ਾਈਨ ਤਾਂ ਆਪਣੇ ਘਰਾਂ ਵਿੱਚ ਹੁੰਦੇ ਹੀ ਆ, ਕੋਈ ਨਾ ਕੋਈ ਆਪਾਂ ਨੂੰ ਮਿਲ ਜਾਂਦੇ ਆਪਣੀਆਂ ਦਾਦੀਆਂ ਮਾਵਾਂ ਦੀਆਂ ਚਾਦਰਾਂ ਚੂਦਰਾਂ ਤੋਂ। ਪਰ ਫਿਰ ਵੀ ਜੇ ਨਾ ਵੀ ਮਤਲਬ ਕਿ ਮਿਲੇ ਤਾਂ ਇੱਕ ਦੁਕਾਨ ਹੁੰਦੇ ਕਿਤਾਬਾਂ ਵਾਲੀਆਂ ਦੁਕਾਨਾਂ ਦੇ ਉੱਤੋਂ ਕ੍ਰੋਸ ਸਟਿਚ ਦੀ ਇੱਕ ਮਿਲਦੀ ਹੈਗੀ ਹੈ ਕਿਤਾਬ, ਉਹ 'ਤੇ ਬਹੁਤ ਸੋਹਣੇ ਡਿਜ਼ਾਈਨ ਹੁੰਦੇ ਆ। ਹਾਂਜੀ, ਕੀ ਕਰਨਾ ਜੀ, ਆਹ ਦੁਪੱਟਾ ਜਿਹੜਾ, ਇਹ ਮੈਂ ਦੁਪੱਟਾ ਲਿਆ ਸੀ ਜੀ ਇੱਕ ਜਾਲੀ ਦਾ, ਇਹਦਾ ਮੈਂ ਬਣਾ ਲਿਆ ਕਮੀਜ਼। ਅਤੇ ਇਹਦੇ ਉੱਤੇ ਕਰ ਲਈ ਜੀ ਮੈਂ ਕਢਾਈ। ਕਢਾਈ ਕਿਵੇਂ ਕਰਨੀ ਹੈ ਜੀ, ਇੱਕ ਮਤਲਬ ਬਸ ਜਿਵੇਂ ਆਪਾਂ ਮੱਖੀ ਟਾਂਕਾ ਕੱਢਦੇ ਹੈਗੇ ਆ, ਇਹਨੂੰ ਤਾਂ ਆਪਾਂ ਸਿੱਧਾ ਸਿੰਪਲ ਹੀ ਚੱਕ ਲੈਣਾ ਇਹਦੇ ਉੱਤੋਂ ਹੀ। ਇਹ ਤਾਂ ਸਾਰਿਆਂ ਨੂੰ ਤਕਰੀਬਨ ਆਉਂਦੀ ਹੈ, ਵੈਸੇ ਮੈਂ ਤੁਹਾਨੂੰ ਬਣਾ ਕੇ ਵੀ ਦਿਖਾ ਦਿੰਦੀ ਹੈਗੀ ਹੈ, ਕੱਢ ਕੇ ਵੀ। ਵੈਸੇ ਤਾਂ ਆਉਂਦੀ ਹੀ ਤਕਰੀਬਨ ਇਹ ਕਢਾਈ ਸਾਰਿਆਂ ਨੂੰ। ਤੁਸੀਂ ਕੀ ਕਰਨਾ ਜੀ, ਜੇ ਤੋਂ ਇਸ ਤੋਂ ਇਲਾਵਾ ਜਿਵੇਂ ਮੇਰੇ ਕੋਲੇ ਮਤਲਬ ਆਹ ਤਾਂ ਜਿਵੇਂ ਕਮੀਜ਼ ਹੋ ਗਿਆ ਜੀ, ਇਹਦੀਆਂ ਬਾਹਾਂ ਕੱਢ ਲਈਆਂ, ਥੋੜ੍ਹਾ ਥੋੜ੍ਹਾ ਕਰਕੇ ਬਹੁਤ ਛੇਤੀ ਨਿਕਲ ਜਾਂਦਾ ਇਹ, ਅਤੇ ਬਹੁਤ ਹੀ ਸੋਹਣਾ ਲੱਗਦਾ ਪਾਇਆ। ਜਿਹੜੀ ਮਰਜ਼ੀ ਮਤਲਬ ਆਪਾਂ ਮੈਚਿੰਗ ਸਲਵਾਰ, ਆਪਣੇ ਕੋਲ ਕਈ ਵਾਰੀ ਸਲਵਾਰਾਂ ਪਈਆਂ ਹੁੰਦੀਆਂ, ਉਹਨਾਂ ਨੂੰ ਆਪਾਂ ਯੂਜ ਕਰਨਾ ਚਾਹੁੰਦੇ ਹੁੰਦੇ, ਸਮਝ ਨਹੀਂ ਆਉਂਦੀ ਹੁੰਦੀ ਕੀ ਕਰੀਏ। ਇਸੇ ਤਰ੍ਹਾਂ ਜੀ ਮੇਰੇ ਕੋਲ ਜਿਹੜਾ ਹੈਗਾ ਇੱਕ ਦੁਪੱਟਾ ਪਿਆ ਹੈਗੀ ਹੈ ਜੀ ਬਲੋਕ ਪੇਂਟਿੰਗ, ਬਲੋਕ ਪੇਂਟਿੰਗ ਦਾ ਦੁਪੱਟਾ ਹੈ ਜੀ। ਇਹਦੇ ਨਾਲ ਕਮੀਜ਼ ਸੀਗਾ ਜਿਹੜਾ ਉਹ ਮਤਲਬ ਮੈਂ ਗਲਤੀ ਜਿਹੀ ਨਾਲ ਬਣਾ ਲਿਆ ਦੁਪੱਟੇ ਦਾ ਕਮੀਜ਼, ਅਤੇ ਉਹ ਮੁੜ ਕੇ ਬਾਅਦ ਵਿੱਚ ਫਿਸ ਜੇ ਗਿਆ। ਚੁੰਨੀ ਸੀ ਬਹੁਤ ਸੋਹਣੀ, ਦੁਪੱਟਾ ਸੀਗਾ ਉਹ ਫਿਸ ਗਿਆ। ਉਹ ਤੋਂ ਬਾਅਦ ਦੁਪੱਟਾ ਜਿਹੜਾ ਬਿਲਕੁਲ ਚਨੂਨ ਦਾ ਬਹੁਤ ਸੋਹਣਾ ਹੈ, ਉਹ ਹੁਣ ਮੈਂ ਇਹਨੂੰ ਯੂਜ ਕਰਨਾ ਚਾਹੁੰਦੀ ਹਾਂ, ਸਮਝ ਨਹੀਂ ਆਉਂਦੀ ਕਿਵੇਂ ਯੂਜ ਕਰਾਂ। ਹੁਣ ਜੀ ਮੈਂ ਕੀ ਕੀਤਾ, ਇੱਕ ਇਸ ਤਰ੍ਹਾਂ ਦੀ ਜਾਲੀ ਮਿਲਦੀ ਹੈ ਬਾਜ਼ਾਰੋਂ, ਆਹ ਜਾਲੀ ਮਿਲ ਜਾਂਦੀ ਜਿੱਥੋਂ ਆਪਾਂ ਚੁੰਨੀਆਂ ਚੁੰਨੀ ਇਹ ਦੁਕਾਨ ਤੋਂ ਹੀ ਲਿਆਓ, ਨਹੀਂ ਤਾਂ ਕਹਿ ਕੇ ਚੁੰਨੀ ਵਾਸਤੇ ਵੀ 4 ਕੁ ਇੰਚ ਸਾਨੂੰ ਥੋੜ੍ਹਾ ਜਿਹਾ ਕੱਪੜਾ ਦੇ ਦਿਓ ਜੀ, ਸਾਨੂੰ ਚਾਹੀਦਾ। ਮਤਲਬ ਇਸ ਤਰ੍ਹਾਂ ਮੈਂ ਜਿਵੇਂ ਮੈਂ ਤਾਂ ਅੱਧਾ ਮੀਟਰ ਲਿਆਈ ਸੀ, ਕਿਉਂਕਿ ਮੈਂ ਤਾਂ ਵਰਤਦੀ ਹੋਈ ਰਹਿੰਦੀ ਹੈਗੀ ਹਾਂ। ਇਸ ਤਰ੍ਹਾਂ ਦੀ ਜਾਲੀ ਮਿਲ ਜਾਂਦੀ ਹੈਗੀ ਹੈ। ਇਹਨੂੰ ਆਪਾਂ ਕੀ ਕਰਨਾ ਜੀ, ਮੰਨ ਲਓ ਜਿਹੜੇ ਆਪਣੇ ਕੋਲੇ ਰੰਗ ਹੈ, ਜਿਵੇਂ ਮੇਰੇ ਕੋਲ ਗਰੀਨ ਰੰਗ ਹੈ, ਜੇ ਮੈਂ 300 ਰੁਪਏ ਵਾਲਾ ਸੂਟ ਲਊਂਗੀ ਵੀ ਜਿਹੜਾ ਗਰਮੀ 'ਚ ਪੈ ਜਾਂਦਾ, ਵਧੀਆ ਵਧੀਆ ਰਹਿੰਦੇ ਉਹ ਗਰਮੀ ਦੇ ਵਿੱਚ। ਉਹਦੇ ਉੱਤੇ ਕੀ ਕਰਨਾ ਜੀ, ਇਸ ਤਰ੍ਹਾਂ ਕੋਲ ਆਪਾਂ ਸੂਟ ਦੇ ਉੱਤੇ ਇਸ ਤਰ੍ਹਾਂ ਕੱਟ ਲੈਣੇ ਨਿੱਕੇ ਨਿੱਕੇ ਪੀਸ, ਨਿੱਕੇ ਨਿੱਕੇ ਪੀਸ ਕੱਟ ਕੇ ਇਹਨੂੰ ਪਹਿਲਾਂ ਸੂਈ ਨਾਲ ਜੜ ਲਓ ਜੀ। ਇਸ ਤਰ੍ਹਾਂ ਸੂਈ ਨਾਲ ਜੜ ਲਓ ਇਹਨਾਂ ਨੂੰ ਕਮੀਜ਼ ਆਪਣੇ ਸਾਰੇ ਕਮੀਜ਼ 'ਤੇ। ਜੇ ਆਪਾਂ ਜਿਵੇਂ ਜਿਵੇਂ ਵੀ ਪਾਉਣੇ ਚਾਹੁੰਦੇ ਹਾਂ, ਜੇ ਤਾਂ ਆਪਾਂ ਸਿੱਧਾ ਹੇਠਾਂ ਪਾਉਣੇ ਚਾਹੁੰਦੇ ਹਾਂ ਬਾਰਡਰ, ਤਾਂ ਪੂਰਾ ਐਂ ਕਰਕੇ ਲੰਮੀ ਲਾ ਲਓ, ਪੂਰਾ ਬਾਰਡਰ ਵਾਸਤੇ ਐਂ ਕਰਕੇ ਲਾ ਲਓ ਉੱਤੇ, ਕਿਉਂਕਿ ਬਾਅਦ ਵਿੱਚ ਤਾਂ ਇਹਦੇ ਧਾਗੇ ਕੱਢਣ ਤੋਂ ਬਾਅਦ ਧਾਗੇ ਖਿੱਚ ਦੇਣੇ ਹੁੰਦੇ ਇਹਦੇ। ਬਸ ਕਢਾਈ ਕਢਾਈ ਜਿਹੜੀ ਉਹ ਸਾਰੀ ਕੱਪੜੇ ਦੇ ਉੱਤੇ ਛਪ ਜਾਂਦੀ ਹੈ। ਇਸ ਤਰ੍ਹਾਂ ਜੀ ਇਹ ਲੱਗ ਗਿਆ। ਇਸੇ ਤਰ੍ਹਾਂ ਜਿਵੇਂ ਹੁਣ ਆਪਾਂ ਬਣਾਉਣੇ, ਜਿਵੇਂ ਹਾਂਜੀ, ਮੰਨ ਲਓ ਜੀ ਆਪਾਂ ਆਪੇ ਇਹਦੇ ਨਾਲ ਕੱਢਿਆ ਹੈਗਾ, ਕ੍ਰੋਸ ਸਟਿਚ ਦੀ ਬੂਟੀ ਪਾ ਲਈ ਮੰਨ ਲਓ ਆਪਾਂ। ਇਹਦਾ ਤਾਂ ਬਹੁਤ ਸੌਖਾ ਚੱਕਿਆ ਜਾਂਦਾ, ਬਾਹਲੀ ਗਿਣਤੀ ਕਰਨ ਦੀ ਲੋੜ ਨਹੀਂ। ਜੇ ਬਾਹਲਾ ਹੀ ਔਖਾ ਲੱਗੇ ਤਾਂ ਇਹਦੇ ਨਾਲ ਪੈਨ 'ਤੇ ਨਿਸ਼ਾਨ ਲਾ ਕੇ ਕ੍ਰੋਸ ਸਟਿਚ ਜਾਂ ਬਣਾ ਲਓ। ਇਹਨੂੰ ਮੱਖੀ ਟਾਂਕਾ ਬੋਲਦੇ ਆ। ਵੈਸੇ ਤਾਂ ਇਹਦਾ ਸਭ ਤੋਂ ਪੁਰਾਣਾ ਟਾਂਕਾ ਹੀ ਹੈ, ਸ਼ੁਰੂ ਵਿੱਚ ਪਹਿਲਾਂ ਬੁੜੀਆਂ ਹੀ ਕੱਢਦੀਆਂ ਹੁੰਦੀਆਂ ਸੀ। ਇਹ ਤਾਂ ਤਕਰੀਬਨ ਸਭ ਨੂੰ ਆਉਂਦਾ ਹੁੰਦਾ, ਹੁਣ ਦੀਆਂ ਕੁੜੀਆਂ ਵੀ ਸਿੱਖ ਲੈਂਦੀਆਂ ਬਹੁਤ ਆਸਾਨੀ ਨਾਲ। ਜਿਹੜਾ ਵੀ ਆਪਾਂ ਇਹਦੇ ਉੱਤੇ ਕੱਪੜੇ ਉੱਤੇ ਕੱਢਾਂਗੇ ਜੀ, ਬਣ ਗਿਆ ਜੀ ਆਪਣਾ ਮੱਖੀ ਟਾਂਕਾ। ਹੁਣ ਆਪਾਂ ਕੀ ਕਰਨਾ ਜੀ, ਆਪਣੇ ਮਤਲਬ ਕੋਈ ਵੀ ਬੂਟੀ ਆਪਾਂ ਇਹਦੇ ਉੱਤੇ ਪਾ ਲਈ ਹੈ ਨਾ ਜੀ। ਉਹ ਤੋਂ ਬਾਅਦ ਆਪਾਂ ਜਿਹੜੇ ਆਹ ਧਾਗੇ ਆ ਨਾ ਜੀ, ਇਹਦੇ ਧਾਗੇ ਖਿੱਚ ਦੇਣੇ ਆ ਇਸ ਦੇ। ਆਹ ਧਾਗੇ ਇੱਧਰ ਕੰਨੀ ਆ, ਕੰਨੀ ਨੂੰ ਕੱਟ ਦਿਓ। ਇਸ ਤਰ੍ਹਾਂ ਕਰ ਕਰ ਧਾਗੇ ਖਿੱਚ ਦਿਆਂਗੇ ਜਦੋਂ ਆਪਾਂ, ਤੇ ਇਹ ਮੁੜ ਕੇ ਇਕੱਲੀ ਬੂਟੀ ਬੂਟੀ ਉੱਤੇ ਛਪੀ ਰਹਿ ਜੂਗੀ, ਇਕੱਲੀ ਬੂਟੀ ਉੱਤੇ ਛਪੀ ਰਹਿ ਜੂਗੀ ਤੇ ਆਪਾਂ ਕੱਢ ਦਿਆਂਗੇ ਆਹ ਵਾਲਾ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ ਤੇ ਮਿਹਰਬਾਨੀ ਜੀ ਵੇਖਣ ਲਈ, ਧੰਨਵਾਦ ਬਹੁਤ ਬਹੁਤ। ਇਸ ਤਰ੍ਹਾਂ ਲੱਗਦਾ ਜੀ ਇਹ ਕਮੀਜ਼। ਜਿਵੇਂ ਮਰਜ਼ੀ ਕੱਢੋ, ਡਿਜ਼ਾਈਨਿੰਗ ਤਾਂ ਆਪਾਂ ਆਪ ਹੀ ਬਣਾਉਣੀ ਹੁੰਦੀ ਹੈ ਜੀ, ਆਪਾਂ ਨੂੰ ਸਿਰਫ ਆਈਡੀਆ ਹੀ ਆਉਣਾ ਚਾਹੀਦਾ ਹੁੰਦਾ। ਮੈਂ ਨਿੱਕੇ ਨਿੱਕੇ ਹੋਰ ਪਾਤੇ, ਇਹੋ ਜਿਹੇ ਜਿੰਨੇ ਮਰਜ਼ੀ ਪਾ ਲਓ ਵਿੱਚ ਇਸ ਤਰ੍ਹਾਂ ਦੇ।